ਮੈਂ ਜੋ ਵੀ ਕਰਨ ਜਾ ਰਿਹਾ, ਇਹ ਸਭ ਜਗਤੇਵਾਲ ਤੇ ਦੋ ਜਨਾਨੀਆਂ, ਇੱਕ ਵਿਆਹੀ ਵੀ ਨੰਗਲ, ਇੱਕ ਵਿਆਹੀ ਵੀ ਇੱਧਰ ਕੁਰਾਲੀ ਸਾਈਡ। ਇੱਕ ਦਾ ਨਾਂ ਪ੍ਰਭਦੀਪ ਢਿੱਲੋਂ ਦੀ ਆਈਡੀ ਚਲਾ ਰਹੀ ਇੰਸਟਾਗ੍ਰਾਮ ਪਰ ਉਹ ਹੈ, ਤੇ ਦੂਜਾ ਹੈਗੀ ਅਮਰਜੀਤ, ਇਹ ਚਲਾ ਰਹੀ ਹੈ ਆਈਡੀ ਅਮਰ ਜੱਟੀ ਦੇ ਨਾਂ ਤੇ ਇੰਸਟਾਗ੍ਰਾਮ ਪਰ। ਇਹ ਜਗਤੇਵਾਲ ਤੋਂ ਹੈ, ਨੰਗਲ, ਰਾਏਪੁਰ ਨੰਗਲ ਵਿਆਹੀ ਹੋਈ ਹੈ। ਇਹਨੇ ਪਹਿਲਾਂ ਵੀ ਇੱਕ ਬੰਦੇ ਦਾ ਘਰ ਬਰਬਾਦ ਕੀਤਾ, ਗਹੂਨ ਦੇ ਮੁੰਡੇ ਦਾ, ਤੇ ਉਹਦੇ ਬਾਅਦ ਚੋਂ ਇਹ ਮੇਰੇ ਨਾਲ ਬਲੈਕਮੇਲ ਕਰਦੀ ਰਹੀ, 3 ਮਹੀਨੇ ਹੋ ਗਏ, ਠੀਕ ਹੈ। ਤੇ ਹੁਣ ਕਹਿੰਦੀ ਮੈਂ ਕਰ ਦੂੰ, ਉਹ ਕਰ ਦੂੰ, ਇਸ ਲਈ ਮੈਂ ਜੋ ਵੀ ਕਰ ਰਿਹਾ, ਇਹਦੀ ਵਜ੍ਹਾ ਕਰਕੇ ਹੀ ਕਰ ਰਿਹਾ। ਔਰ ਮੇਰੇ ਘਰ ਦੇ ਕਿਸੇ ਵੀ ਬੰਦੇ ਨੂੰ ਪਤਾ ਨਹੀਂ ਹੈ ਕਿ ਮੇਰੀ ਇਹਨਾਂ ਗੱਲਬਾਤ ਹੈ ਜਾਂ ਨਹੀਂ ਹੈ, ਕਿਆ ਹੈ ਕਿਆ ਨਹੀਂ। ਜੋ ਵੀ ਹੈ ਅਮਰਜੀਤ ਦੇ ਕਰਕੇ ਹੀ ਮੈਂ ਕਰ ਰਿਹਾ। ਇਹਨੂੰ ਜੋ ਪੰਪ ਦੇ ਰਹੀ ਹੈ, ਇਹ ਹੈਗੀ ਕੁਰਾਲੀ ਵਾਲੀ ਦੀ ਭੈਣ, ਚਾਚੇ ਤਾਏ ਦੀ ਕੁੜੀ ਜੋ ਵੀ ਹੈ। ਇਹਨਾਂ ਦੋਹਾਂ ਦੀ ਵਜ੍ਹਾ ਕਰਕੇ ਜੋ ਵੀ ਅੱਜ ਮੈਂ ਕਰ ਰਿਹਾ, ਇਹਨਾਂ ਦੋਹਾਂ ਦੀ ਵਜ੍ਹਾ ਕਰਕੇ ਕਰ ਰਿਹਾ। ਮੇਰੇ ਘਰਦਿਆਂ ਨੂੰ ਤੰਗ ਨਹੀਂ ਕੀਤਾ ਜਾਣਾ, ਮੇਰੇ ਘਰ ਦੇ ਤੰਗ ਨਾ ਕਰਿਓ, ਠੀਕ ਹੈ। ਤੇ ਮੈਂ ਆਪ ਕਹਿ ਰਿਹਾ, ਇਹਨਾਂ ਦੋਹਾਂ ਦੀ ਵਜ੍ਹਾ ਕਰਕੇ ਮੈਂ ਸੁਸਾਈਡ ਕਰ ਰਿਹਾ।
ਹਾਂਜੀ ਸਰਪੰਚ ਸਾਹਿਬ, ਇਹ ਜਿਹੜੀ ਤੁਹਾਡੇ ਇੱਥੇ ਬੱਚੇ ਦੀ ਮੌਤ ਹੋਈ, ਉਹਦੇ ਬਾਰੇ ਜਾਣਕਾਰੀ ਦਿਓ, ਕਿਵੇਂ ਹੋਈ ਤੇ ਕੀ ਗੱਲ ਸੀ?
ਕਲੇਰ ਜੀ, ਸਭ ਤੋਂ ਪਹਿਲਾਂ ਤਾਂ ਬੜੇ ਧੰਨਵਾਦ ਹਾਂ ਤੁਹਾਡੇ ਟੀਵੀ ਚੈਨਲ, ਜਿਨ੍ਹਾਂ ਨੇ ਮਤਲਬ ਸਾਡੇ ਦੁੱਖ ਦੀ ਘੜੀ ਜਾਣ ਕੇ ਸਾਡੇ ਨਾਲ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਆ ਔਰ ਸਾਡੀ ਅਸਲੀਅਤ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕਰੋਗੇ, ਕਿਉਂਕਿ ਮਤਲਬ ਬਹੁਤ ਹੀ ਤੁਹਾਡਾ ਧੰਨਵਾਦ ਹੈ। ਇਹ ਸਾਡਾ ਬੇਟਾ ਜਿਹੜਾ ਇਹ ਮਤਲਬ ਟੋਪਨ ਫੈਕਟਰੀ 'ਚ ਕੰਮ ਕਰ ਰਿਹਾ ਸੀ ਜੀ ਬਿਲਡਿੰਗ ਦਾ। ਇਹ 5:20 ਤੇ ਉਦੋਂ 18 ਤਰੀਕ ਨੂੰ ਫੈਕਟਰੀ ਤੋਂ ਆਊਟ ਹੋਇਆ, ਕਿਸੇ ਬੰਦੇ ਨੂੰ ਮੋਟਰਸਾਈਕਲ ਦੇ ਕੇ ਕਹਿੰਦਾ ਮੈਂ ਕਿਤੇ ਕੰਮ ਚੱਲਿਆ। ਲੇਕਿਨ ਬਾਕੀ ਇਹ ਤੇ ਮਤਲਬ ਮੋਹਾਲੀ ਜਾ ਕੇ ਇਹਨੇ 43 ਸੈਕਟਰ ਦੇ ਵਿੱਚ ਇੱਕ ਆਟੋ ਲੈ ਕੇ ਉੱਥੇ ਇੱਕ ਹੋਟਲ ਦੇ ਵਿੱਚ ਇਹਨੇ ਸਟੇ ਕੀਤਾ ਹੈ, ਕਮਰਾ ਨੰਬਰ 306 ਦੇ ਵਿੱਚ, ਘਝੇੜੀ ਪੈਂਦਾ ਹੋਟਲ ਦੇ ਵਿੱਚ। ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਮਤਲਬ ਸਵੇਰੇ ਜਦੋਂ ਪਤਾ ਲੱਗਿਆ ਤਾਂ ਅਸੀਂ ਸਾਰੇ ਮਤਲਬ ਲੋਕੇਸ਼ਨਾਂ ਕਢਾ ਕੇ ਨੂੰ ਭੇਜਦੇ ਰਹੇ। ਸਾਰੀ ਲੋਕੇਸ਼ਨ ਜਿਹੜੀ ਸਾਰੀ ਉਹ 43 ਦੇ ਵਿੱਚ ਘਟੇਰੀ ਹੋਟਲ ਦੀ ਆਂਦੀ ਰਹੀ। ਤੇ ਹੋਇਆ ਕੀ ਹੈ ਅਸਲ ਦੇ ਵਿੱਚ, ਇਹਨੇ ਜਦੋਂ ਮਤਲਬ ਜਾ ਕੇ, ਬਾਕੀ ਤਾਂ ਤੁਸੀਂ ਸਾਰੀ ਚੈਨਲਾਂ ਤੇ ਪੜ੍ਹ ਲਿਆ ਹੋਣਾ, ਉਸ ਦਿਨ ਉੱਥੇ ਰਾਤ ਨੂੰ ਮੈਸੇਜ ਕਰਨ ਤੋਂ ਬਾਅਦ ਇਹਨੇ ਮਤਲਬ ਜਿਹੜਾ ਸੀਗਾ ਉਹ ਆਪਣੇ ਇਹਨੇ ਸੁਸਾਈਡ ਕੀਤੀ। ਉਹ ਤੋਂ ਬਾਅਦ ਉਹ ਜਿਹੜੇ ਹੋਟਲ ਵਾਲਿਆਂ ਨੇ ਉਹਨਾਂ ਨੇ ਗੱਲ ਕੀਤੀ ਹੈ ਕਿ ਉਹਨਾਂ ਨੂੰ ਇਸ ਬੰਦੇ ਨੂੰ ਦੇਖਿਆ ਨਹੀਂ ਹੈ। ਨਾ ਦੇਖਣ ਦੇ ਬਾਵਜੂਦ ਅਸੀਂ ਜਦੋਂ ਰੱਬ ਦੇ ਇਹਨਾਂ ਦਾ ਫੋਨ ਆਨ ਸੀ, ਔਨ ਫੋਨ ਹੋਰ ਕਰਕੇ ਸਾਨੂੰ ਇਹ ਬੜਾ ਹੌਸਲਾ ਸੀ ਬੱਚਾ ਸਾਡਾ ਜਿੰਦਾ ਹੈ, ਕਿਉਂਕਿ ਮਿੰਟ ਮਿੰਟ ਤੇ ਟੈਲੀਫੋਨ ਲੱਗ ਰਿਹਾ ਸੀ। ਬਲਾਚੌਰ ਆਪਣੇ ਕਾਠਗੜ੍ਹ ਐਸਐਚਓ ਸਾਹਿਬ ਵਿਜੇ ਸ਼ਰਮਾ ਨੇ ਬੜਾ ਸਹਿਯੋਗ ਦਿੱਤਾ, ਉਹਨੇ ਨਾਲ ਦੀ ਨਾਲ ਐਫਆਈਆਰ ਦਰਜ ਕਰਕੇ ਸਾਨੂੰ ਸਿਕੰਦਰਪਾਲ ਜੀ ਡਿਊਟੀ, ਸਿਕੰਦਰਪਾਲ ਜੀ ਸਾਡੇ ਨਾਲ ਗਏ ਹੈ। ਉਹ ਆਟੋ ਵਾਲੇ ਤੋਂ ਸਾਰੀ ਵੈਰੀਫਿਕੇਸ਼ਨ ਕਰਨ ਦੇ ਬਾਵਜੂਦ ਅਸੀਂ ਜਾ ਕੇ ਸਾਡੇ ਬੱਚੇ ਉੱਥੇ 40-50 ਬੱਚੇ 3-4 ਦਿਨ ਤੋਂ ਉੱਥੇ ਸੇਵਾ ਕਰ ਰਹੇ ਸੀ, ਇਹਨੂੰ ਲੱਭ ਰਹੇ ਸੀ। ਲੇਕਿਨ ਉਹ ਹੋਟਲ ਵਾਲੇ ਨਾ ਬੱਚਿਆਂ ਨੂੰ ਕੋਲੇ ਬੈਠਣ ਵੀ ਨਹੀਂ ਸੀ ਦੇ ਰਿਹਾ। ਉਹਨੇ ਇਹਦੀ ਆਊਟ ਐਂਟਰੀ ਪਾ ਕੇ ਇਹਨੂੰ ਕਹਿਤਾ ਸੀ ਬੱਚਾ ਤੋਂ ਸਾਤੋਂ ਬਾਹਰ ਚਲੇ ਗਿਆ। ਇਹ 10:10 ਤੇ ਐਂਟਰੀ ਇਹਨੇ ਹੋਟਲ ਦੇ ਵਿੱਚ ਕੀਤੀ ਹੈ। ਉਹਦੀ ਕੋਈ ਆਪਣੀ ਹੋਰ ਸਾਜ਼ਿਸ਼ ਸੀ ਹੋਟਲ ਵਾਲੇ ਦੀ। ਉਹ ਤੋਂ ਬਾਅਦ ਜਦੋਂ ਸਾਰੇ ਪਤਾ ਲੱਗਿਆ, ਉਹ ਦੱਸਣ ਤੇ ਉਹ ਫਿਰ ਅਸੀਂ ਆਟੋ ਵਾਲਾ ਕਵਰ ਕਰਨ ਦੇ ਬਾਅਦ ਆਟੋ ਵਾਲਾ ਸਾਨੂੰ ਲੈ ਕੇ ਉਸ ਹੋਟਲ ਕੋਲ ਗਿਆ ਵੀ ਤੁਹਾਡਾ ਬੱਚਾ ਇੱਥੇ ਕਮਰੇ, ਫਿਰ ਉਹਨੇ ਦੱਸਿਆ ਜਦੋਂ ਅਸੀਂ ਸਾਰੇ ਇਕੱਠੇ ਹੋਏ। ਫਿਰ ਇਹ ਬੱਚਾ ਸਾਡਾ ਜਦੋਂ ਮਤਲਬ ਅਸੀਂ ਕਮਰੇ ਦਾ, ਉਹਨੇ ਕਮਰਾ ਵੀ ਨਹੀਂ ਖੋਲ੍ਹਿਆ, ਸਾਨੂੰ ਚਾਬੀ ਦੇਣ ਤੋਂ ਵੀ ਇਨਕਾਰ ਕਰਤੀ। ਅਸੀਂ ਉਹ ਲੱਤਾਂ ਨਾਲ ਤੋੜ ਕੇ ਕਮਰਾ ਜਦੋਂ ਅੰਦਰ ਬੱਚਾ ਵੇਖਿਆ ਤਾਂ ਸਾਡਾ ਬੱਚਾ ਉੱਥੇ ਡੈੱਡ ਬਾਡੀ ਪਈ ਸੀ, ਸੁਸਾਈਡ ਕੀਤੀ ਹੋਈ। ਫਿਰ ਉੱਥੇ ਤੁਹਾਡਾ ਪ੍ਰਸ਼ਾਸਨ, ਤੁਹਾਡੀ ਪ੍ਰੈਸ ਰਿਪੋਰਟ ਦੇ ਸਾਰੇ ਉੱਥੇ ਅਫਸਰ ਵੀ ਆ ਗਏ। ਖੈਰ, ਉਹਨਾਂ ਨੇ ਬੜਾ ਸਹਿਯੋਗ ਕੀਤਾ। ਉਹਨਾਂ ਨੇ ਕਰਨ ਦੇ ਸਹਿਯੋਗ ਦੇ ਬਾਅਦ ਉਹਨਾਂ ਪਰ ਪਰਚਾ ਵੀ ਦਰਜ ਕੀਤਾ ਹੈ। ਪ੍ਰਧਾਨ ਜੀ, ਜੋ ਮੇਨ ਮਸਲਾ ਸੀ ਉਹ ਲੇਡੀਜ਼ ਵਰਗ ਦਾ, ਉਹ ਤੁਹਾਨੂੰ ਮਤਲਬ ਰਿਕਾਰਡਿੰਗ ਤੌਰ ਤੇ ਪਤਾ ਲੱਗ ਗਿਆ, ਬਾਕੀ ਤੁਹਾਨੂੰ ਚੈਨਲ ਤੇ ਪਤਾ ਰਹੇਗਾ। ਉਹਨਾਂ ਦੇ ਅੰਡਰ ਪ੍ਰੈਸ਼ਰ ਹੋਣ ਕਰਕੇ ਸਾਡੇ ਬੱਚੇ ਦੀ ਜਾਨ ਗਈ ਹੈ, ਕਿਉਂਕਿ ਇਹਨੂੰ ਟਾਰਗੇਟ ਹੀ ਇੰਨਾ ਅੰਡਰ ਪ੍ਰੈਸ਼ਰ ਕਰਤਾ ਸੀ ਵੀ ਬੱਚਾ ਸੁਸਾਈਡ ਮਰਿਆ, ਇਹ ਬੰਦਾ ਜੀ ਨਹੀਂ ਸਕਦਾ। ਇੰਨਾ ਉਹਦੇ ਅੰਡਰ ਪ੍ਰੈਸ਼ਰ ਉਹਦਾ ਕੰਮ ਹੋ ਗਿਆ, ਇੰਨੀ ਉਹ ਤੇ ਮਤਲਬ ਇਹਨਾਂ ਨੇ ਟਾਰਚਰ ਕੀਤਾ ਕਿ ਉਹ ਬੰਦੇ ਨੇ ਆਪਣੀ ਜਾਨ ਗਵਾਤੀ। ਇਹ ਚੈਨਲ, ਇਹ ਤਾਂ ਨਾ ਜੀ ਤੁਹਾਡਾ ਸਾਰਾ ਸਰਕਾਰ ਦਾ, ਸਾਡਾ ਸਾਰਿਆਂ ਦਾ ਤੁਹਾਡਾ ਸਹਿਯੋਗ ਬਣਦਾ ਕਿ ਆਉਣ ਵਾਲੇ ਸਮੇਂ ਸਾਡਾ ਬੱਚਾ ਤਾਂ ਚਲੇ ਗਿਆ, ਇਹ ਸਾਨੂੰ ਪਤਾ ਸਾਨੂੰ ਦੁੱਖ ਕਿੰਨਾ ਜਾਂ ਉਸ ਪਰਮ ਪਿਤਾ ਪ੍ਰਮਾਤਮਾ ਨੂੰ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਐਸੀ ਸਜ਼ਾ ਦਿੱਤੀ ਜਾਵੇ ਤਾਂ ਜੋ ਕਿਸੇ ਦਾ ਨੌਜਵਾਨ ਬੱਚਾ ਗਲਤ ਕਰਾਹੇ ਨਾ ਪਰ ਉਹਦੀ ਜਾਨ ਨਾ ਜਾਵੇ। ਅਸੀਂ ਤੁਹਾਡੇ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ ਔਰ ਤੁਹਾਡੇ ਮੂਹਰੇ ਸਾਡੀ ਅਰਜ਼ ਵੀ ਹੈ, ਲੇਕਿਨ ਸਾਡੀ ਸਾਰੇ ਚੈਨਲ ਤੇ ਗੱਲ ਵੀ ਚੱਲ ਰਹੀ ਹੈ। ਇਹ ਬਿਲਕੁਲ ਰਿਅਲਟੀ ਔਰ ਸੱਚਾਈ ਹੈ। ਉਹਨਾਂ ਨੇ ਅੱਗੇ ਵੀ ਕਈ ਐਸੇ ਕਾਂਡ ਕੀਤੇ ਹੋਣੇ ਆ। ਹੋਟਲ ਵਾਲੇ ਨੇ ਸਾਨੂੰ ਨਾ ਦੱਸਣ ਦੇ ਬਾਵਜੂਦ ਸਾਡਾ ਹੋਟਲ ਤੇ ਇਤਰਾਜ਼ ਸੀ। ਜੇਕਰ ਉਹ ਸਾਨੂੰ ਸਵੇਰ ਨੂੰ ਉਦੋਂ ਹੀ ਦੱਸ ਦਿੰਦੇ ਵੀ ਤੁਹਾਡਾ ਬੱਚਾ ਤੇ ਆਹ ਕੰਮ ਕਰ ਲਿਆ ਤਾਂ ਸਾਡਾ, ਪਰ ਲੇਕਿਨ ਕਿਆ ਪਤਾ ਉਹਨਾਂ ਦੀ ਮਿਲੀ ਭੁਗਤ ਵਿੱਚ ਸਾਰਾ ਕੁਝ ਹੋ ਸਕਦਾ। ਇਸ ਕਰਕੇ ਤੁਹਾਡੇ ਅੱਗੇ ਸਾਡੀ ਬੇਨਤੀ ਹੈ ਕਿ ਜੋ ਵੀ ਪੂਰਾ ਇਨਸਾਫ ਦਿੱਤਾ ਜਾਵੇ। ਅਗਰ ਇਨਸਾਫ 'ਚ ਕੋਈ ਢਿੱਲ ਪੈਂਦੀ, ਅਸੀਂ 500-400 ਬੰਦਾ ਇਕੱਠਾ ਹੋ ਗਿਆ, ਅਸੀਂ ਫਿਰ ਦੁਬਾਰਾ ਚੰਡੀਗੜ੍ਹ ਘੇਰਨ ਤੱਕ ਤਿਆਰ ਹਾਂ।
ਇਹ ਜਿਹੜੀ ਲੜਕੀਆਂ ਦੀ ਗੱਲ ਕਰ ਰਹੇ ਹੋ ਤੁਸੀਂ, ਉਹ ਲੜਕੀਆਂ ਕਿੱਥੇ ਦੀਆਂ ਹੈ?
ਉਹ ਸਾਡੇ ਲਾਗਲੇ ਪਿੰਡ ਜਗਤ ਵਾਲਾ ਪਿੰਡ ਪੈਂਦਾ ਜੀ, ਉੱਥੋਂ ਦੇ। ਅਸੀਂ ਰਿਕਾਰਡਿੰਗ ਦੇ ਵਿੱਚ ਸਾਰਾ ਉਹਨੂੰ ਦੱਸਿਆ, ਲੇਕਿਨ ਸਾਨੂੰ ਉਹਦਾ ਪਹਿਲੇ ਬਾਰੇ ਪਤਾ ਨਹੀਂ ਸੀ, ਸਾਨੂੰ ਨਹੀਂ ਸੀ ਉਹਦਾ ਐਡਵਾਂਸ ਪਤਾ।
ਕੋਈ ਸਗੀਆਂ ਭੈਣਾਂ ਹੈ ਕਿ ਉਹ?
ਪਤਾ ਨਹੀਂ ਜੀ ਉਹਨਾਂ ਬਾਰੇ ਮਤਲਬ ਕਿਆ ਹੈ ਕਿਆ ਨਹੀਂ, ਕਿਸ ਤਰ੍ਹਾਂ ਹੈ। ਉਹਨੇ ਨਾਂ ਬਾਈ ਨੇਮ ਦਰਜ ਕਰਾਏ ਉਹ ਮੁੰਡੇ ਸਾਡੇ ਰਿਕਾਰਡਿੰਗ ਦੇ ਵਿੱਚ ਕੱਲੀ ਕੱਲੀ ਗੱਲ ਦੱਸੀ ਕਿ ਉਹਨਾਂ ਦੇ ਕਾਰਨ ਹੀ ਮੈਂ ਜਿਹੜੇ ਸੁਸਾਈਡ ਕਰਨਾ, ਮੈਂ ਆਪਣੀ ਜਿਹੜੀ ਜਾਨ ਤੋਂ ਮੈਂ ਖਤਮ ਹੋ ਰਿਹਾ ਵੀ ਮੇਰਾ ਇਸ ਹੋਰ ਕੋਈ, ਅਗਰ ਸਾਨੂੰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਆਪਣੇ ਬੱਚੇ ਨੂੰ ਕਵਰ ਕਰ, ਸਾਨੂੰ ਕੁਝ ਨਹੀਂ ਸੀ ਪਹਿਲਾਂ ਪਤਾ। ਉਹ ਬੱਚੇ ਰਿਕਾਰਡਿੰਗ ਬਾਰੇ ਤੁਹਾਨੂੰ ਸਾਰਾ ਕਲੀਅਰ ਪਤਾ ਲੱਗੇ ਗਿਆ।
ਇਹ ਜਿਹੜੀਆਂ ਕੁੜੀਆਂ ਤੇ ਨਾਂ ਦਿੱਤੇ ਆ ਲੜਕੀਆਂ ਦੇ, ਇਹਨਾਂ ਨੂੰ ਪੁਲਿਸ ਨੇ ਰਾਬਤਾ ਕਾਇਮ ਕੀਤਾ, ਚੰਡੀਗੜ੍ਹ ਪੁਲਿਸ ਨੇ, ਜਾਂ ਕੋਈ ਇਹਨਾਂ ਨੂੰ ਕੋਈ ਬੁਲਾਇਆ ਜਾਂ ਕੁਝ ਕੋਈ ਹੈ ਇਹਦੇ ਬਾਰੇ ਨੌਲੇਜ?
ਹਾਂਜੀ। ਨਹੀਂ ਜੀ, ਹਜੇ ਤੱਕ ਕੋਈ ਰਾਬਤਾ ਕਾਇਮ ਨਹੀਂ ਕੀਤਾ ਹੈ। ਉਹ ਕਹਿੰਦੇ ਵੀ ਅੱਜ ਸੰਡੇ ਹੈ, ਛੁੱਟੀ ਹੈ, ਉਹਨਾਂ ਦੀ ਆਪਣੀ ਸਕੀਮ ਹੈ। ਅਸੀਂ ਉਹਨਾਂ ਨੂੰ ਅੱਜ ਵੀ ਕਹਿ ਰਹੇ ਸੀ, ਉਹ ਕਹਿੰਦੇ ਕੋਈ ਨਾ ਇੱਕ ਦੋ ਦਿਨ ਦੇ ਵਿੱਚ ਕਰਾਂਗੇ। ਇਹ ਸਾਡੀ ਪੂਰੀ ਜ਼ੋਰਦਾਰ ਮੰਗ ਹੈ ਕਿ ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੁਸੀਂ ਬਾਈ ਚੈਨਲ ਔਰ ਆਪਣੇ ਪ੍ਰੈਸ ਰਿਪੋਰਟ ਦੁਆਰਾ ਵੀ ਕਹੋ ਕਿ ਜਲਦੀ ਤੋਂ ਜਲਦੀ ਨਾ ਮਤਲਬ ਜਿਹੜੇ ਬੱਚਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਮੈਂ ਚਮਨ ਲਾਲ, ਸਰਪੰਚ ਸੋਭੋਵਾਲ ਤੋਂ ਮੌਜੂਦਾ।
ਇਹ ਕੀ ਗੱਲ ਹੋਈ ਹੈ ਜੀ, ਜਿਹੜਾ ਤੁਹਾਡੇ ਪਿੰਡ ਦਾ ਬੱਚਾ ਸੀਗਾ ਉਹਦੇ ਬਾਰੇ, ਜਿਹੜੀ ਉਹਦੀ ਮੌਤ ਹੋ ਗਈ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਬੱਚਾ ਬਿਲਕੁਲ ਨਜਾਇਜ਼ ਮਾਰਿਆ ਗਿਆ ਜੀ।
ਇਹ ਸਿਰਫ ਕਸੂਰ ਉਹਨਾਂ ਲੇਡੀਆਂ ਦਾ ਦੋਨਾਂ ਦਾ, ਉਹਨਾਂ ਨੇ ਬਗਲਾ ਕੇ ਤੇ ਉਹਨੂੰ ਜਾਣੀ ਕਿ ਟਾਰਚਰ ਕੀਤਾ ਵੱਧ ਤੋਂ ਵੱਧ। ਘਰ ਦਾ ਇਕੱਲਾ ਪੁੱਤਰ ਹੈ ਜੀ, ਇਹਦਾ ਬਾਪ 15 ਸਾਲ ਪਹਿਲਾਂ ਉਹਦੀ ਡੈਥ ਹੋ ਚੁੱਕੀ ਹੈ। ਇਹ ਸਰਾਸਰ ਧੱਕਾ ਹੋਇਆ।
ਪਿੰਡ ਦੇ ਵਿੱਚ ਉਹਦੇ ਕੋਈ ਯਾਰ ਦੋਸਤ ਹੋਣ ਜਿਨ੍ਹਾਂ ਨੂੰ ਕੁਝ ਗੱਲਬਾਤ ਦਾ ਕੁਝ ਪਤਾ ਹੋਵੇ?
ਇਹਦੇ ਬਾਰੇ ਕਿਸੇ ਨੂੰ ਕੋਈ ਨੌਲੇਜ ਨਹੀਂ।
ਕਿਸੇ ਨੂੰ ਨਹੀਂ ਪਤਾ?
ਨਹੀਂ।
ਇਕੱਲੇ ਹੀ ਬਸ ਉਹਦੇ ਨਾਲ ਅਟੈਚਮੈਂਟ ਹੋ ਗਈ ਇਹਨਾਂ ਦੀ।
ਇਹਨੇ ਸਿਰਫ ਸਾਡਾ ਫੋਨ ਤੋਂ ਪੜ੍ਹ ਕੇ ਵੀ ਪਤਾ ਲੱਗਿਆ ਵੀ ਇਹਦਾ ਚੱਕਰ ਇਹ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਸਖਤ ਤੋਂ ਸਖਤ ਮੰਗ ਕਰਦੇ ਹਾਂ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੀ ਨਾਮ ਹੈ ਜੀ ਆਪਣਾ?
ਮਨਦੀਪ ਚੌਧਰੀ।
ਜਿਹੜੇ ਪਿੰਡ ਦੇ ਬੱਚੇ ਦੀ ਮੌਤ ਹੋਈ ਆ, ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਵੀ ਇਹ ਘਟਨਾਕ੍ਰਮ ਹੋਇਆ, ਇਸ ਦੇ ਵਿੱਚ ਜਿਹੜੀ ਇਹ ਕਸੂਰਵਾਰ ਲੇਡੀਜ਼ ਜੋ ਉਹਨੇ ਨਾਮ ਲਿਆ ਨਾ, ਤੇ ਉਹਨਾਂ ਨੂੰ ਮਤਲਬ ਸਖਤ ਤੋਂ ਸਖਤ ਸਜ਼ਾ ਜਾਂ ਉਹ ਅੱਗੇ ਵਾਸਤੇ ਕਿਸੇ ਦਾ ਘਰ ਨਾ ਬਰਬਾਦ ਕਰਨ। ਬਾਕੀ ਨਾਲ ਨਾਲ ਮੈਂ ਯੂਥ ਨੂੰ, ਜਿਹੜਾ ਨੌਜਵਾਨ ਯੂਥ ਹੈ, ਉਹਨੂੰ ਇਹ ਕਹਿਣਾ ਚਾਹੁੰਦਾ ਕਿ ਇੱਦਾਂ ਦੇ ਫੇਕ ਇੰਸਟਾਗ੍ਰਾਮ ਆਈਡੀ, ਫੇਸਬੁੱਕ ਆਈਡੀ, ਬਹੁਤ ਕੁਝ ਹੋਰ ਚੱਲ ਰਿਹਾ। ਮੈਂ ਅੱਜ ਉਹ ਦੋਨੋਂ ਆਈਡੀ, ਉਹਨਾਂ ਨਾਮ ਜਿਸ ਤਰ੍ਹਾਂ ਬੱਚੇ ਨੇ ਲਏ ਸੀਗੇ, ਦੋਨੋਂ ਖੋਲ੍ਹ ਕੇ ਦੇਖੇ। ਉਹਦੇ ਵਿੱਚ ਬਹੁਤ ਸਾਰੇ ਸਾਡੇ ਬਲਾਚੌਰ ਏਰੀਏ ਦੇ ਮੁੰਡੇ, ਇੱਥੇ ਕਾਠਗੜ੍ਹ ਏਰੀਏ ਦੇ ਮੁੰਡੇ, ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਐਡ ਨੇ ਉਸ ਪੇਜ ਦੇ ਵਿੱਚ। ਸੋ ਇਹ ਕਹਿਣਾ ਸੀ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਬਚੋ ਤੇ ਜਿਹੜਾ ਯੂਥ ਹੈਗਾ, ਇਹਨੂੰ ਇਹ ਅਪੀਲ ਹੈ ਕਿ ਇਹਨਾਂ ਦੀ ਲੋੜ ਹੈ ਸਾਨੂੰ, ਸਾਨੂੰ ਅੱਗੇ ਸਮਾਜ ਚਲਾਉਣਾ ਸੀ, ਸਾਡੇ ਘਰਾਂ ਨੂੰ ਲੋੜ ਹੈ ਇਸ ਤਰ੍ਹਾਂ ਦੀਆਂ ਹਰਕਤਾਂ। ਉਹ ਬੱਚਾ ਅਗਰ ਕੋਈ ਵੀ ਛੋਟੀ ਜਿਹੀ ਗੱਲ ਦੱਸ ਜਾਂਦਾ ਕਿ ਇੱਕ ਆਪਣੇ ਸ਼ਬਦ ਬੋਲ ਜਾਂਦਾ, ਤਾਂ ਅਸੀਂ ਮਤਲਬ ਹਰ ਸੰਭਵ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਸੀ ਕਿ ਘਰ ਦੇ ਨਾਲ। ਤੇ ਇਹੀ ਹੈਗਾ ਕਿ ਅਪੀਲ ਹੈ ਸਾਰੇ ਸਿਸਟਮ ਨੂੰ, ਸਾਰੀ ਸਰਕਾਰ ਨੂੰ, ਤੇ ਇਹ ਸਾਰਾ ਜੋ ਵੀ ਘਟਨਾਕ੍ਰਮ ਹੋਇਆ, ਇਸ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਵੀ ਤੱਥ ਨੇ ਉਹ ਸਾਹਮਣੇ ਲਿਆਂਦੇ ਜਾਣ।
ਤਾਂ ਇਹਦੇ ਨੁਕਸਾਨ ਜਿਹੜੇ ਜ਼ਿਆਦਾ ਹੋਣ ਲੱਗ ਪਏ ਆ।
ਬਿਲਕੁਲ ਜੀ, ਇਹਦੇ ਵਿੱਚ ਮੈਂ ਕਹਾਂਗਾ ਕਿ ਲਿਖਾਰੀਆਂ ਦੀ ਸਭ ਤੋਂ ਵੱਡੀ, ਅੱਜ ਦੇ ਗਾਇਕ ਕਲਾਕਾਰ, ਅੱਜ ਦੇ ਜਿਹੜੇ ਲਿਖਾਰੀ ਨੇ, ਉਹਨਾਂ ਨੇ ਸੱਤਿਆਨਾਸ਼ ਕਰ ਦਿੱਤਾ ਪੰਜਾਬੀ ਤੇ ਪੰਜਾਬੀਅਤ ਦਾ, ਉਹ ਸੱਭਿਅਤਾ ਦਾ, ਸਾਰੀ ਦਾ। ਅੱਜ ਦੇ ਬੱਚੇ ਜਿੰਨੇ ਵੀ ਘੁੰਮ ਰਹੇ ਨੇ, ਇਹ ਸਿਰਫ ਹਰ ਵੇਲੇ ਇੰਸਟਾਗ੍ਰਾਮ ਤੇ ਗਾਣੇ, ਮਤਲਬ ਹਰ ਵੇਲੇ ਗਾਣੇ ਸੁਣ ਰਹੇ ਨੇ, ਹਰ ਵੇਲੇ ਉਹ ਗਾਣੇ ਸੁਣ ਰਹੇ ਨੇ ਜਿਨ੍ਹਾਂ ਦਾ ਕੋਈ ਮੀਨਿੰਗਲੈਸ ਗਾਣੇ ਨੇ, ਕੋਈ ਮੀਨਿੰਗ ਨਹੀਂ ਹੈ। ਸੋ ਇਹ ਮੀਡੀਆ ਜਿਹੜਾ, ਇਹ ਸੋਸ਼ਲ ਮੀਡੀਆ ਜਿੰਨਾ ਵੀ ਹੈ, ਇਹ ਹੈਵੀ ਹੁੰਦਾ ਜਾ ਰਿਹਾ ਸਾਡੇ ਦਿਮਾਗਾਂ ਦੇ ਉੱਤੇ। ਅਸੀਂ ਖਾਣਾ ਨਹੀਂ ਖਾ ਰਹੇ ਹਾਂ, ਅਸੀਂ ਫੋਨ ਨੂੰ ਖਾਈ ਜਾ ਰਹੇ ਹਾਂ ਹਰ ਵੇਲੇ।
ਹੋਰ ਕੀ ਕਹਿਣਾ ਚਾਹੁੰਦੇ ਕਿ ਇਨਸਾਫ ਲਈ ਕੀ ਮੰਗ ਕਰ ਰਹੇ ਹੋ?
ਇਨਸਾਫ ਲਈ ਇਹੀ ਹੈ ਕਿ ਜਲਦੀ ਤੋਂ ਜਲਦੀ ਮਤਲਬ ਇਹ ਚੀਜ਼ ਜੋ ਵੀ ਤੱਥ ਨੇ ਸਾਹਮਣੇ ਆਉਣ, ਜਿਨ੍ਹਾਂ ਦਾ ਉਹ ਲੇਡੀਜ਼ ਦਾ ਨਾਮ ਲਿਆ ਗਿਆ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਜਾਂ ਚੰਡੀਗੜ੍ਹ ਪ੍ਰਸ਼ਾਸਨ, ਜਿੱਥੇ ਬੱਚੇ ਨੇ ਸਟੇ ਕੀਤਾ ਹੈ, ਕਿੱਦਾਂ ਪਹੁੰਚ ਗਿਆ ਉੱਥੇ, ਮਤਲਬ ਇਹ ਸਾਰੀ ਇਹ ਘੋਖ ਸਾਹਮਣੇ ਆਵੇ ਤਾਂ ਹੀ ਇਹ ਪੂਰਾ ਹੀ ਜੋ ਇਹ ਤੱਥ ਨੇ ਸਾਹਮਣੇ ਆ ਕੇ ਤਾਂ ਇਨਸਾਫ ਮਿਲ ਸਕੇ ਇਸ ਬੱਚੇ ਨੂੰ।
ਲੋਕਲ ਪ੍ਰਸ਼ਾਸਨ ਦਾ ਕੋਈ ਆਇਆ ਤੁਹਾਡੇ ਕੋਲ ਨੁਮਾਇੰਦਾ, ਕੋਈ ਖਬਰਸਾਰ ਪੁੱਛਣ ਲਈ?
ਨਹੀਂ, ਅਜੇ ਕੋਈ ਨਹੀਂ ਹੈ।
ਤੋਂ ਰਾਜਨੀਤਿਕ ਲੀਡਰ?
ਨਹੀਂ, ਅਜੇ ਤੱਕ ਕੋਈ ਨਹੀਂ।